ਸਾਡੇ ਮਹਿਮਾਨ ਦੇ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ, ਆਓ ਫਿਰ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਬਹੁਤ ਸਾਰੇ ਅਜਿਹੇ ਪਲਾਨ ਜਿਹੜੇ ਸਰਕਾਰ ਵੱਲੋਂ ਸਾਡੀ ਸਹੂਲਤ ਲਈ ਬਣਾਏ ਗਏ ਆ, ਸੋ ਉਹਨਾਂ ਤੋਂ ਜਾਣਨ ਦੀ ਅੱਜ ਕੋਸ਼ਿਸ਼ ਕਰਦੇ ਹਾਂ। ਡਾਕਟਰ Navpreet Sangha, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। Welcome to Swift ਸਵੇਰ।
ਹਾਂਜੀ, thank you ਲਵੀ ਪੰਨੂ ਜੀ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ Swift A M ਸੁਣਨ ਵਾਲੇ ਸਾਰੇ ਸਰੋਤਿਆਂ ਨੂੰ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਰ ਲੈਂਦੇ ਹਾਂ ਜੀ ਕਿ ਅ, ਕਈ ਵਾਰੀ ਸਾਨੂੰ ਲੱਗਦਾ ਕਿ ਦੰਦਾਂ ਦੀ ਸਿਹਤ ਵੱਲ ਧਿਆਨ ਦੇਣਾ ਇੰਨਾ ਜ਼ਰੂਰੀ ਨਹੀਂ, ਕਿਉਂਕਿ ਹੋ ਸਕਦਾ ਕਿ ਆਪਣੀ ਅ, ਮੁਲਕ ਦੇ ਵਿੱਚ ਇਹ ਇਹਦੀ ਹਾਈਜੀਨ ਦੇ ਬਾਰੇ ਜਾਂ ਸਿਹਤ ਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਾ ਹੋਵੇ। ਪਹਿਲਾਂ ਤਾਂ ਸਾਨੂੰ ਇਹੀ ਦੱਸ ਦਿਓ ਕਿ ਜੀ ਦੰਦਾਂ ਦੀ ਸਿਹਤ ਦਾ ਖਿਆਲ ਕਰਨਾ ਇਹ ਕਿੰਨਾ ਕੁ ਲਾਜ਼ਮੀ ਹੈ?
ਜੀ, ਦੰਦਾਂ ਦੀ ਸਿਹਤ ਬਿਲਕੁਲ ਆਪਣੀ ਓਵਰਆਲ ਹੈਲਥ ਲਈ ਬਹੁਤ ਜ਼ਰੂਰੀ ਹੈ। ਸੋ ਇਹਦਾ ਡਾਇਰੈਕਟ ਲਿੰਕ ਆ ਆਪਣੀ ਜਿਹੜੀ ਜਨਰਲ ਬਾਡੀ ਦੀ ਹੈਲਥ ਆ। ਜਿਵੇਂ ਆਪਣੇ ਸਿਆਣੇ ਕਹਿੰਦੇ ਆ, ਦੰਦ ਗਏ ਤਾਂ ਸਵਾਦ ਗਿਆ, ਹਨਾ? ਸੋ ਅ, ਦੰਦਾਂ ਦੀ ਜਿਹੜੀ ਅ, ਦੇਖਭਾਲ ਕਰਨਾ ਬਹੁਤ ਹੀ ਬਹੁਤ ਹੀ ਜ਼ਰੂਰੀ ਹੈ। ਜਿਹੜੇ ਆਪਾਂ ਇੰਡੀਆ ਤੋਂ ਆਉਂਦੇ ਹਾਂ, ਪਿੱਛੋਂ ਸਾਨੂੰ ਇਹ ਲੱਗਦਾ ਕਿ ਜਦੋਂ ਦੰਦ ਦੁਖਦਾ ਹੈ ਜਾਂ ਫਿਰ ਜਦੋਂ ਕੋਈ ਐਮਰਜੈਂਸੀ ਆਉਂਦੀ ਹੈ, ਆਪਾਂ ਉਦੋਂ ਹੀ ਚੈੱਕ ਕਰਾਉਣਾ।
ਹੂੰ।
ਪਰ ਇਹ ਲਾਜ਼ਮੀ ਆ ਕਿ ਆਪਾਂ ਦੰਦਾਂ ਦੀ ਦੇਖਭਾਲ ਪਹਿਲਾਂ ਕਰੀਏ ਤਾਂ ਕਿ ਅਸੀਂ ਉਸ ਸਿਚੁਏਸ਼ਨ 'ਚ ਪਹੁੰਚੀਏ ਨਾ ਕਿ ਜਦੋਂ ਦੰਦ ਦੁਖੇ।
ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇਹ ਜ਼ਰੂਰ ਦੱਸੋ, ਕਿਉਂਕਿ ਅ, ਬਹੁਤ ਘੱਟ ਸ਼ਾਇਦ ਲੋਕਾਂ ਨੂੰ ਪਤਾ ਕਿ Canadian dental care plan ਇਹ ਲੋਕਾਂ ਲਈ ਸਹੂਲਤ ਕਿਵੇਂ ਬਣ ਸਕਦਾ ਹੈ। ਪਹਿਲਾਂ ਤਾਂ ਇਹ ਦੱਸੋ ਜੀ, ਇਹ ਪਲਾਨ ਇੰਟਰੋਡਿਊਸ ਕਿਉਂ ਹੋਇਆ ਸੀ?
ਹਾਂਜੀ, Canadian Dental Care Plan Canada ਦੀ ਗਵਰਨਮੈਂਟ ਦਾ ਬਹੁਤ ਹੀ ਬਹੁਤ ਹੀ ਮਹੱਤਵਪੂਰਨ ਸਟੈਪ ਹੈ। ਸੋ ਇਹਦੇ ਅੰਡਰ ਜਿਹੜੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਡੈਂਟਲ ਟਰੀਟਮੈਂਟ ਲੈਣ ਦੇ ਲਈ ਗਵਰਨਮੈਂਟ ਵੱਲੋਂ ਉਹਦੀ ਜਿਹੜੀ ਫਾਈਨੈਂਸ਼ੀਅਲ ਕਾਸਟ ਆ, ਉਹ ਕਵਰ ਕਰਨ ਦੇ ਵਿੱਚ ਹੈਲਪ ਮਿਲੇਗੀ। ਤੇ ਬਹੁਤ ਹੀ ਮੇਜਰ ਸਟੈਪ ਹੈ ਗਵਰਨਮੈਂਟ ਵੱਲੋਂ ਤੇ ਕਾਫੀ ਇਨਵੈਸਟਮੈਂਟ ਵੀ ਗਵਰਨਮੈਂਟ ਦੀ ਆਬਵੀਅਸਲੀ ਹੋਏਗੀ। ਪਰ ਮੈਨੂੰ as a you know Canadian dentist ਮਾਣ ਮਹਿਸੂਸ ਹੁੰਦਾ ਹੈ, ਇੱਕ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਤੌਰ ਤੇ ਵੀ, ਕਿ ਸਾਡੀ ਗਵਰਨਮੈਂਟ ਇੰਨਾ ਕੁ ਸੋਚਦੀ ਹੈ ਕਿ ਉਹਨਾਂ ਨੇ ਓਰਲ ਹੈਲਥ ਨੂੰ ਵੀ ਓਨੀ ਹੀ ਤਰਜੀਹ ਦਿੱਤੀ ਹੈ ਜਿੰਨੀ ਆਪਣੀ ਜਨਰਲ ਹੈਲਥ, ਕਿਉਂਕਿ ਐਮਐਸਪੀ ਦੇ ਵਿੱਚ ਕਵਰ ਹੁੰਦੀ ਹੈ।
ਜੀ। ਹੂੰ। ਜੀ।
ਇੱਕ ਫੈਕਟਰ ਇਹਦੇ ਵਿੱਚ ਇਹ ਵੀ ਸੀ ਕਿ ਅ, ਜਦੋਂ ਪਹਿਲਾਂ ਨਹੀਂ ਕਵਰਡ ਸੀਗਾ ਡੈਂਟਲ ਕੇਅਰ ਗਵਰਨਮੈਂਟ ਵੱਲੋਂ, ਉਦੋਂ ਕੀ ਹੁੰਦਾ ਸੀ ਕਿ ਜਦੋਂ ਕਿਸੇ ਦੇ ਡੈਂਟਲ ਪੇਨ ਹੋਣੀ, ਜਿਹੜੇ ਲੋਕੀ ਨਹੀਂ ਅਫੋਰਡ ਕਰ ਸਕਦੇ ਡੈਂਟਿਸਟ ਦੇ ਕੋਲ ਜਾਣਾ, ਉਹ ਹਸਪੀਟਲਸ ਦੇ ਵਿੱਚ ਜਾਂਦੇ ਸੀ, ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ।
ਹੂੰ।
ਆਪਾਂ ਨੂੰ ਪਤਾ ਹੀ ਹੈ ਕਿ ਹਸਪੀਟਲਸ ਪਹਿਲਾਂ ਹੀ ਓਵਰਲੋਡਡ ਨੇ, ਉੱਥੇ ਸਟਾਫਿੰਗ ਦੀ ਕਮੀ ਹੈ ਤੇ ਉੱਥੇ ਉਹ ਟਰੀਟਮੈਂਟ ਵੀ ਨਹੀਂ ਮਿਲ ਸਕਦਾ।
ਜੀ। ਹੂੰ।
ਉੱਥੇ ਉਹ ਸਿਰਫ ਐਂਟੀਬਾਇਓਟਿਕਸ ਦੇ ਸਕਦੇ ਆ ਜਾਂ ਪੇਨ ਕਿਲਰ ਦੇ ਸਕਦੇ ਆ, ਨਾ ਉਹ ਦੰਦ ਕੱਢ ਸਕਦੇ ਨੇ, ਨਾ ਉਹ ਰੂਟ ਕੈਨਾਲ ਕਰ ਸਕਦੇ ਨੇ, ਰਾਈਟ?
ਹਾਂਜੀ।
ਸੋ ਇਹ ਇੱਕ ਫੈਕਟਰ ਸੀ ਡਿਸਾਈਡ ਕਰਨ ਦੇ ਲਈ ਤਾਂ ਕਿ ਆਪਾਂ ਉਹ ਸਟ੍ਰੀਮਲਾਈਨ ਕਰ ਕਰਕੇ ਉਹਨਾਂ ਨੂੰ ਅੱਡ ਕਰ ਦਈਏ ਤੇ ਉਹ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਅਧੀਨ ਓਰਲ ਹੈਲਥ ਨੂੰ ਵੀ ਕਵਰੇਜ ਦਈਏ।
ਹੂੰ। ਜੀ। ਡਾਕਟਰ ਸੰਘਾ, ਜਿਹੜੇ ਅ, ਆਪਣੀ ਸੂਬੇ ਦੇ ਵਿੱਚ, ਬੀਸੀ ਦੇ ਵਿੱਚ ਲੋ ਇਨਕਮ ਵਾਲੀ ਫੈਮਲੀਜ਼ ਨੇ ਜਾਂ ਫਿਰ ਆਪਣੇ ਕਈ ਸੀਨੀਅਰਸ ਨੇ ਜਿਨ੍ਹਾਂ ਦੀ ਇਨਕਮ ਬੜੀ ਲੋ ਹੋ ਜਾਂਦੀ ਆ, ਉਹਨਾਂ ਦੇ ਲਈ ਕੀ ਸਹੂਲਤ ਆ? ਇਹ ਜਿਹੜੀ ਜਿਹੜਾ ਪਲਾਨ ਆ, ਉਹਦੇ ਵਿੱਚ ਕਵਰੇਜ ਕਿਵੇਂ ਹੁੰਦੀ ਹੈ?
ਹਾਂਜੀ, ਸੋ ਜਿਹੜਾ ਕੈਨੇਡੀਅਨ ਡੈਂਟਲ ਕੇਅਰ ਪਲਾਨ ਹੈ, ਇਹ ਹਰੇਕ ਦੇ ਲਈ ਹੈ ਜਿਹੜਾ ਵੀ ਕੈਨੇਡਾ ਦੇ ਵਿੱਚ ਰਹਿ ਰਿਹਾ ਆ।
ਹੂੰ।
ਅ, ਇਹਦੇ ਵਿੱਚ ਡਸਨਟ ਮੈਟਰ ਕਿ ਏਜ ਕੀ ਹੈ ਜਾਂ ਫਿਰ ਕੋਈ ਸਰਟਨ ਕੈਟੇਗਰੀ ਨਹੀਂ ਗੀ, ਨਾ ਕੋਈ ਸੀਨੀਅਰਸ ਨਾ ਬੱਚੇ, ਹਰੇਕ ਦੇ ਲਈ ਹੈ ਤੇ ਅਮ, ਸਾਰਿਆਂ ਨੂੰ ਇਹਦੇ ਵਿੱਚ ਕਵਰੇਜ ਮਿਲੇਗੀ ਵਿਦਆਊਟ ਐਨੀ ਸਪੈਸ਼ਲ ਕੈਟਾਗਰੀਜ਼।
ਜੀ, ਤੇ ਅ, ਇੱਕ ਇਹ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਕੀ ਅ, ਇਹਦੇ ਵਿੱਚ ਸਾਰੇ ਗਰੁੱਪਸ, ਏਜ ਗਰੁੱਪ ਜਦੋਂ ਆਪਾਂ ਆਖਦੇ ਹਾਂ ਵੀ ਹਰ ਉਮਰ ਦੇ ਅ, ਵਿਅਕਤੀ, ਬੱਚੇ ਜਾਂ ਸੀਨੀਅਰਸ, ਉਹ ਐਲੀਜੀਬਲ ਹਨ?
ਹਾਂਜੀ।
ਤੇ ਨਾਲ ਦੀ ਨਾਲ ਇਹ ਵੀ ਦੱਸਿਓ ਕਿ ਪਹਿਲ ਕਿਹਨਾਂ ਨੂੰ ਦਿੱਤੀ ਜਾਂਦੀ ਹੈ?
ਹਾਂਜੀ, ਇਹਦੇ ਵਿੱਚ ਜਿਵੇਂ ਮੈਂ ਪਹਿਲਾਂ ਕਿਹਾ, ਸਾਰੇ ਹੀ ਏਜ ਗਰੁੱਪਸ ਇਨਕਲੂਡਡ ਨੇ, ਬੱਚੇ, ਵੱਡੇ, ਇਨ ਬਿਟਵੀਨ ਸਾਰੇ ਇਨਕਲੂਡਡ ਨੇ। ਜਦੋਂ ਗਵਰਨਮੈਂਟ ਨੇ ਸਟਾਰਟ ਕੀਤਾ ਸੀ ਪਲਾਨ, ਉਦੋਂ ਉਹਨਾਂ ਨੇ ਪ੍ਰਾਇਓਰਟਾਈਜ਼ ਕੀਤਾ ਸੀ ਕਿਉਂਕਿ ਆਬਵੀਅਸਲੀ ਸਨ ਲਾਈਫ ਇੱਕ ਕੰਪਨੀ ਹੈ, ਇੰਸ਼ੋਰੈਂਸ ਕੰਪਨੀ।
ਜੀ।
ਸੋ ਉਹਦੇ ਥਰੂ ਗਵਰਨਮੈਂਟ ਇਹ ਪ੍ਰੋਵਾਈਡ ਕਰਦੀ ਹੈ ਜਿਹੜੀ ਕਵਰੇਜ ਹੈ। ਤੇ ਜੇ ਇੱਕਦਮ ਹੀ ਸਾਰੇ ਲੋਕੀ ਅਪਲਾਈ ਕਰ ਦਿੰਦੇ, ਆਬਵੀਅਸਲੀ ਉਹਨਾਂ ਨੂੰ ਐਪਲੀਕੇਸ਼ਨਸ ਹੈਂਡਲ ਕਰਨ ਦੇ ਵਿੱਚ ਪ੍ਰੋਬਲਮ ਆਉਣੀ ਸੀ।
ਹਾਂਜੀ।
ਤਾਂ ਕਰਕੇ ਉਹਨਾਂ ਨੇ ਪ੍ਰਾਇਓਰਟੀ ਦਿੱਤੀ ਸੀ ਜਿਹੜੇ ਸਭ ਤੋਂ ਸੀਨੀਅਰ ਏਜ ਗਰੁੱਪ ਨੂੰ ਤੇ ਇਵੈਂਚੁਅਲੀ ਉਹ ਤੋਂ ਘੱਟ ਘੱਟ ਕਰਕੇ ਇਸ ਟਾਈਮ ਤੇ ਸਾਰਿਆਂ ਦੇ ਲਈ ਓਪਨ ਹੈ।
ਜੀ।
ਛੋਟੇ ਤੋਂ ਲੈ ਕੇ ਵੱਡੇ ਹਰੇਕ ਦੇ ਲਈ ਓਪਨ ਹੈ ਇਹ ਕੈਨੇਡੀਅਨ ਡੈਂਟਲ ਕੇਅਰ ਪਲਾਨ।
ਹੂੰ। ਜੀ, ਕਿਉਂਕਿ ਇੱਕ ਡਾਕਟਰ ਸੰਘਾ, ਇੱਕ ਸਮਾਂ ਉਹ ਸੀ ਜਦੋਂ ਦੰਦਾਂ ਦਾ ਕੋਈ ਕੰਮ ਕਰਾਉਣਾ ਹੁੰਦਾ ਸੀ ਤੇ ਸਭ ਨੂੰ ਲੱਗਦਾ ਸੀ ਕਿ ਅ, ਭਾਰਤ ਦੀ ਟਿਕਟ ਲੈ ਲਓ ਜਾਂ ਪੰਜਾਬ ਦੀ ਟਿਕਟ ਲੈ ਲਓ, ਵੀ ਉੱਥੇ ਜਾ ਕੇ ਜੀ ਸਸਤਾ ਹੋ ਜਾਂਦਾ।
ਹਾਂਜੀ,
ਪਰ ਮੈਨੂੰ ਲੱਗਦਾ ਵੀ ਇਸ ਪਲਾਨ ਨੇ ਕੰਮ ਕਾਫੀ ਸੌਖਾ ਕਰਤਾ।
ਸਹੀ ਗੱਲ।
ਹੂੰ ਹੂੰ।
ਬਿਲਕੁਲ, ਹਰੇਕ ਦੇ ਲਈ। ਮੈਂ ਦੇਖ ਰਹੀ ਹਾਂ, ਹੁਣ ਅਸੀਂ ਆਪਣੇ ਆਫਿਸ ਦੇ ਵਿੱਚ ਦੇਖਦੇ ਹਾਂ, ਕਾਫੀ ਆਪਣੀ ਕਮਿਊਨਿਟੀ ਤੋਂ ਵੀ ਕਾਫੀ ਲੋਕ ਹੈ ਨਾ ਆ ਰਹੇ ਨੇ।
ਹਾਂਜੀ।
ਤੇ ਪ੍ਰੋਬਲਮ ਇਹ ਸੀ ਕਿ ਜਿਵੇਂ ਲੋਕੀ ਵੇਟ ਕਰਦੇ ਸੀ ਹੈ ਨਾ ਇੰਡੀਆ ਜਾਣ ਦੀ, ਸੋ ਜਿਹੜਾ ਇੰਡੀਆ ਤੇ ਕੈਨੇਡਾ ਦਾ ਜਿਵੇਂ ਆਪਣੀ ਸਟੈਂਡਰਡ ਆਫ ਲਿਵਿੰਗ ਦਾ ਫਰਕ ਹੈ ਹੈ ਨਾ, ਉਹੀ ਸਟੈਂਡਰਡ ਆਫ ਹੈਲਥ ਕੇਅਰ ਦਾ ਬਹੁਤ ਹੀ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂਜੀ। ਹੂੰ।
ਕਈ ਵਾਰੀ ਕੀ ਹੁੰਦਾ ਸੀ, ਉੱਥੇ ਲੋਕੀ ਇੰਨਾ ਪੈਸਾ ਖਰਚ ਕੇ ਆਉਂਦੇ ਸੀ, ਰਾਈਟ ਅਵੇ ਜਦੋਂ ਇੱਥੇ ਆਉਣਾ, ਸਾਨੂੰ ਦੁੱਖ ਵੀ ਲੱਗਦਾ ਦੱਸਣ ਨੂੰ ਹੈ ਨਾ ਕਿ ਤੁਸੀਂ ਜਿਹੜਾ ਵੀ ਪੈਸਾ ਲਾ ਕੇ ਆਏ ਹੋ, ਤੁਹਾਨੂੰ ਦੁਬਾਰਾ ਤੋਂ ਕਰਾਉਣਾ ਪੈਣਾ ਹੈ, ਰਾਈਟ?
ਜੀ। ਹੂੰ।
ਸੋ ਜੋ ਇੱਥੇ ਸਟੈਂਡਰਡ ਆਫ ਕੇਅਰ ਆਪਣਾ ਹੈਲਥ ਦੇ ਵਿੱਚ ਹੈ, ਉਹ ਕਾਫੀ ਹੀ ਜ਼ਿਆਦਾ you know difference ਹੈ।
ਹੂੰ।
ਤੇ ਇਹਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਜਿਹੜਾ ਖਰਚਾ ਆ ਉਹ ਵੀ ਗਵਰਨਮੈਂਟ ਵੱਲੋਂ ਕਾਫੀ ਹੱਦ ਤੱਕ ਗਵਰਨਮੈਂਟ ਵੱਲੋਂ ਕਵਰ ਹੋਏਗਾ।
ਹੂੰ। ਜੀ, ਤੇ ਇੱਕ ਇਹ ਵੀ ਸਾਨੂੰ ਜ਼ਰੂਰ ਦੱਸਿਓ ਡਾਕਟਰ ਸੰਘਾ ਕਿ ਇਸ ਪਲਾਨ ਦੇ ਤਹਿਤ ਕਿਹੜੇ-ਕਿਹੜੇ ਕੰਮ ਨੇ ਦੰਦਾਂ ਦੇ ਨਾਲ ਸੰਬੰਧਿਤ ਜਿਹੜੇ ਆਮ ਲੋਕ ਕਰਵਾ ਸਕਦੇ ਆ? ਕਿਤੇ ਇਹ ਤਾਂ ਨਹੀਂ ਵੀ ਅ, ਜਿਹੜੇ ਬਿਲਕੁਲ ਹੀ ਮਾਈਨਰ ਜਿਹੇ ਕੰਮ ਹੁੰਦੇ ਆ ਉਹੀ ਕਵਰਡ ਆ ਤੇ ਫਿਰ ਪੈਸੇ ਤੁਹਾਨੂੰ ਫਿਰ ਜੇਬ ਚੋਂ ਦੇਣੇ ਪੈਣ?
ਹਾਂਜੀ, ਇਹਦੇ ਵਿੱਚ ਕਾਫੀ ਚੀਜ਼ਾਂ ਕਵਰਡ ਨੇ, ਜਿਹਦੇ ਵਿੱਚ ਕਿ ਡੈਂਟਲ ਐਗਜ਼ਾਮਸ, ਡੈਂਟਲ ਐਗਜ਼ਾਮ ਦੇ ਵਿੱਚੋਂ ਵੀ ਕੰਪਲੀਟ ਐਗਜ਼ਾਮ ਜਾਂ ਐਮਰਜੈਂਸੀ ਐਗਜ਼ਾਮਸ, ਐਕਸ-ਰੇਜ਼ ਕਵਰਡ ਆ, ਡੈਂਟਲ ਕਲੀਨਿੰਗ, ਦੰਦਾਂ ਦੀ ਸਫਾਈ, ਦੰਦ ਕਢਵਾਉਣੇ ਐਕਸਟ੍ਰੈਕਸ਼ਨਸ, ਫਿਲਿੰਗਸ, ਦੰਦ ਭਰਵਾਉਣੇ, ਤੇ ਡੈਂਚਰਸ ਜਿਹੜੇ ਕਿ ਪੀੜ ਹੁੰਦੇ ਆ, ਉੱਪਰਲਾ, ਥੱਲੇ ਵਾਲਾ, ਫੁੱਲ ਡੈਂਚਰ ਤੇ ਪਾਰਸ਼ਲ ਡੈਂਚਰਸ, ਤੇ ਕਰਾਊਨਸ ਵੀ ਕਵਰਡ ਨੇ।
ਹੂੰ। ਹੂੰ। ਹੂੰ
ਉਹਦੀ ਲਿਮਿਟ ਹੈ ਦਸ ਸਾਲਾਂ ਦੇ ਵਿੱਚ ਚਾਰ ਕਰਾਊਨਸ ਕਵਰਡ ਨੇ।
ਜੀ।
ਜਿਹੜੀਆਂ ਚੀਜ਼ਾਂ ਨਹੀਂ ਕਵਰ ਕਰਦਾ ਪਲਾਨ, ਉਹ ਹੈ ਇੰਪਲਾਂਟਸ ਤੇ ਬ੍ਰਿਜਸ। ਬਾਕੀ ਤਕਰੀਬਨ ਸਭ ਕੁਝ ਕਵਰ ਕਰਦੇ ਨੇ।
ਜੀ।
ਤੇ ਕਈ ਮੇਜਰ ਟਰੀਟਮੈਂਟਸ ਦੇ ਵਿੱਚ, ਜਿਵੇਂ ਕਿ ਕਰਾਊਨਸ ਹੈ, ਉਹਦੇ ਵਿੱਚ ਉਹ ਪਰਸੈਂਟੇਜ ਕਵਰ ਕਰਦੇ ਨੇ ਤੇ ਬਾਕੀ ਉਹ ਅਮ, ਤਕਰੀਬਨ ਸੌ ਪਰਸੈਂਟ ਕਵਰ ਕਰਦੇ ਨੇ।
ਹੂੰ ਜੀ। ਅੱਛਾ, ਸਾਨੂੰ ਇਹ ਵੀ ਜ਼ਰੂਰ ਦੱਸਿਓ ਡਾਕਟਰ ਸੰਘਾ ਕਿ Canadian dental care plan, ਇਸ ਦੇ ਬਾਰੇ ਅਸੀਂ ਅਪਲਾਈ ਕਿਵੇਂ ਕਰ ਸਕਦੇ ਹਾਂ? ਕਿਤੇ ਬਹੁਤਾ ਔਖਾ ਤਾਂ ਨਹੀਂ ਵੀ ਬਹੁਤ ਸਾਰੇ ਕਾਗਜ਼ ਪੱਤਰ ਭਰਨੇ ਪੈਂਦੇ ਆ?
ਅ, ਬਹੁਤ ਹੀ ਸਿੰਪਲ ਪ੍ਰੋਸੀਜਰ ਹੈ ਐਕਚੁਅਲੀ।
ਹੂੰ
ਪੰਜ ਮਿੰਟ ਤੋਂ ਵੀ ਘੱਟ ਟਾਈਮ ਲੱਗੂਗਾ ਅਪਲਾਈ ਕਰਨ ਦੇ ਲਈ।
ਹੂੰ
ਆਨਲਾਈਨ ਕੈਨੇਡਾ ਗਵਰਨਮੈਂਟ ਦੀ ਵੈਬਸਾਈਟ ਤੇ ਜਾ ਕੇ, ਜਿਹੜੀ ਕਿ W W W dot canada dot C A the website ਤੇ ਜਾ ਕੇ, ਉੱਥੇ ਕੈਨੇਡੀਅਨ ਡੈਂਟਲ ਕੇਅਰ ਪਲਾਨ ਵਾਲੀ ਟੈਬ ਤੇ ਅਸੀਂ ਜਾਣਾ ਆ ਤੇ ਉਹਦੇ ਵਿੱਚ ਉਹਨਾਂ ਨੇ ਪ੍ਰੋਪਰ ਇਨਸਟਰਕਸ਼ਨਸ ਲਿਖੀਆਂ ਆ।
ਹੂੰ ਹੂੰ
ਜਦੋਂ ਆਪਾਂ ਆਨਲਾਈਨ ਅਪਲਾਈ ਕਰਨਾ ਆ, ਬਹੁਤ ਹੀ ਬੇਸਿਕ ਚੀਜ਼ਾਂ ਭਰਨ ਦੀ ਲੋੜ ਹੈ: ਨਾਮ, date of birth, address, S I N card number ਤੇ that's it. Hardly ਪੰਜ ਮਿੰਟ ਦਾ ਕੰਮ ਹੈ ਤੇ ਆਨਲਾਈਨ ਹੀ ਅਪਲਾਈ ਹੋ ਜਾਂਦਾ ਹੈ।
ਜੀ। ਤੇ ਜਦੋਂ ਇੱਕ ਵਾਰੀ ਫਾਰਮ ਭਰ ਦਿੱਤਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੰਜ ਕੁ ਮਿੰਟ ਵੀ ਨਹੀਂ ਲੱਗਦੇ, ਤੇ ਉਸ ਤੋਂ ਬਾਅਦ ਪਤਾ ਕਿਸ ਤਰ੍ਹਾਂ ਲੱਗੂ ਵੀ ਅਸੀਂ ਅਪਰੂਵ ਹੋ ਚੁੱਕੇ ਹਾਂ ਜਾਂ ਫਿਰ ਅਸੀਂ ਇਸ ਪਲਾਨ ਦੇ ਲਈ ਨਹੀਂ ਕੁਆਲੀਫਾਈ ਕਰਦੇ?
ਹੂੰ ਹੂੰ ਹਾਂਜੀ, ਅ, ਦੋ ਤੋਂ ਚਾਰ ਹਫ਼ਤੇ ਲੱਗਦੇ ਨੇ।
ਜੀ।
ਅ, ਜਦੋਂ ਗਵਰਨਮੈਂਟ ਨੇ ਆਪਾਂ ਨੂੰ ਪੈਕੇਜ ਭੇਜਦੇ ਆ ਉਹ ਘਰੇ, ਉਹਦੇ ਵਿੱਚ ਮੈਂਬਰ ਆਈਡੀ ਹੁੰਦੀ ਹੈ, ਕਾਰਡ ਹੋਊਗਾ ਇੱਕ, ਉੱਤੇ ਮੈਂਬਰ ਆਈਡੀ ਤੇ ਸਟਾਰਟ ਡੇਟ ਲਿਖੀ ਹੁੰਦੀ ਹੈ।
ਹੂੰ
ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਵੇਟ ਕਰੀਏ ਕਨਫਰਮ ਕਰਨ ਨੂੰ ਕਿ ਅਸੀਂ ਅ, ਸਾਨੂੰ ਉਹ ਮਿਲ ਗਿਆ ਆ ਕਾਰਡ, ਕਿਉਂਕਿ ਜਿਹੜੀ ਸਟਾਰਟ ਡੇਟ ਉਹ ਕਾਰਡ ਤੇ ਲਿਖੀ ਹੋਊਗੀ, ਉਦਣ ਤੋਂ ਹੀ ਉਹਨਾਂ ਨੇ ਅਮ, ਜਿਹੜੀ ਕਾਸਟ ਹੈ ਕਵਰ ਕਰਨੀ ਆ।
ਹੂੰ ਜੀ। ਹੂੰ ਤੇ ਹੁਣ ਜਦੋਂ ਇੱਕ ਵਾਰੀ ਉਹਨਾਂ ਕੋਲੇ ਅਪਰੂਵਲ ਆ ਗਈ ਜਿੰਨੇ ਵੀ ਪੇਸ਼ੈਂਟਸ ਨੇ, ਤਾਂ ਫਿਰ ਉਹ ਤੁਹਾਡੇ ਆਫਿਸ ਦੇ ਵਿੱਚ ਸਿੱਧੇ ਆਉਣ ਜਾਂ ਫਿਰ ਤੁਹਾਡੇ ਨਾਲ ਫਿਰ ਕਿਵੇਂ ਪ੍ਰੋਸੈਸ ਸਟਾਰਟ ਕਰ ਸਕਦੇ ਆ?
ਹਾਂਜੀ। ਸੋ ਹਾਂਜੀ, ਬਿਲਕੁਲ, ਉਹ ਸਾਡੇ ਆਫਿਸ ਦੇ ਵਿੱਚ ਆ ਸਕਦੇ ਆ, ਫੋਨ ਕਰਕੇ ਸਾਨੂੰ ਅਪਾਇੰਟਮੈਂਟ ਬੁੱਕ ਕਰ ਸਕਦੇ ਆ ਤੇ ਆ ਕੇ ਦਿਖਾ ਸਕਦੇ ਆ।
ਹੂੰ
ਅ, ਇੱਕ ਹੋਰ ਚੀਜ਼ ਮੈਂ ਮੈਂਸ਼ਨ ਕਰਨਾ ਚਾਹੂੰਗੀ, ਅ, ਜਿਹੜੀ ਐਲੀਜੀਬਿਲਿਟੀ ਦੀ ਆਪਾਂ ਗੱਲ ਕਰ ਰਹੇ ਸੀਗੇ।
ਹਾਂਜੀ।
ਸੋ ਐਲੀਜੀਬਿਲਿਟੀ ਦੇ ਅੰਡਰ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਸੋ ਸਾਰੇ ਕੈਨੇਡੀਅਨਸ ਕਵਰਡ ਨੇ ਅਮ, ਜੇ ਉਹਨਾਂ ਦੀ ਇਨਕਮ ਨੱਬੇ ਹਜ਼ਾਰ ਤੋਂ ਘੱਟ ਹੈ, ਪਿਛਲੇ ਸਾਲ ਉਹਨਾਂ ਨੇ ਟੈਕਸ ਭਰਿਆ ਸੀ, ਉਹਨਾਂ ਦੇ ਕੋਲ ਕੋਈ ਪ੍ਰਾਈਵੇਟ ਡੈਂਟਲ ਇੰਸ਼ੋਰੈਂਸ ਨਹੀਂ ਹੈ ਤੇ ਉਹ ਕੈਨੇਡੀਅਨ ਰੈਜ਼ੀਡੈਂਟ ਨੇ ਫॉर ਟੈਕਸ ਪਰਪਸਸ।
ਹੂੰ ਹੂੰ ਜੀ।
ਸੋ ਇਹਦੇ ਵਿੱਚ ਨਾ ਸਿਰਫ ਕੈਨੇਡੀਅਨ ਸਿਟੀਜ਼ਨਸ ਤੇ ਪਰਮਨੈਂਟ ਰੈਜ਼ੀਡੈਂਟ, ਇਹਦੇ ਵਿੱਚ ਸਟੂਡੈਂਟ ਵੀਜ਼ਾ, ਵਰਕ ਪਰਮਿਟ ਸਾਰੇ ਹੀ ਇਨਕਲੂਡਡ ਨੇ।
ਹੂੰ ਜੀ।
ਹਾਂਜੀ।
ਤੇ ਅ, ਇਹਦੇ ਨਾਲ ਨਾਲ ਤੁਸੀਂ ਕੋਈ ਅਜਿਹੀ ਟਿਪ ਦੇਣੀ ਚਾਹੁੰਦੇ ਹੋ, ਕਿਉਂਕਿ ਪਹਿਲੀ ਗੱਲ ਤਾਂ ਇਹ ਕਿ ਅ, ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਦੰਦਾਂ ਨੂੰ ਖਰਾਬ ਨਾ ਹੋਣ ਦੇਣਾ ਇਹ ਸਾਡੀ ਪਹਿਲੀ ਅ, ਜਿਹੜੀ ਉਹ ਅ, ਜ਼ਰੂਰਤ ਚਾਹੀਦੀ ਆ, ਤੇ ਇਹਦੇ ਵਾਸਤੇ ਅਸੀਂ ਆਮ ਜ਼ਿੰਦਗੀ ਦੇ ਵਿੱਚ ਜਾਂ ਹਰ ਰੋਜ਼ ਕੀ ਕਰ ਸਕਦੇ ਆ ਕਿ ਅ, ਦੰਦਾਂ ਨੂੰ ਜ਼ਿਆਦਾ ਨੁਕਸਾਨ ਪਹੁੰਚੇ ਹੀ ਨਾ?
ਹਾਂਜੀ, ਬਿਲਕੁਲ। ਸੋ ਅ, ਸਭ ਤੋਂ ਜ਼ਿਆਦਾ ਜ਼ਰੂਰੀ ਆਹੀ ਚੀਜ਼ ਹੈ ਕਿ ਆਪਾਂ ਇੰਨਾ ਕੁ ਧਿਆਨ ਰੱਖੀਏ ਕਿ ਸਾਨੂੰ ਕਦੀ ਕੋਈ ਪ੍ਰੋਬਲਮ ਹੀ ਨਾ ਆਵੇ।
ਹੂੰ ਜੀ।
ਸੋ ਇਹਦੇ ਵਿੱਚ ਦੋ ਚੀਜ਼ਾਂ ਜ਼ਰੂਰੀ ਆ, ਇੱਕ ਤਾਂ ਹੋਮ ਕੇਅਰ ਤੇ ਇੱਕ ਜਿਹੜੀ ਹੈ ਰੈਗੂਲਰ ਡੈਂਟਲ ਕਲੀਨਿੰਗ ਤੇ ਚੈੱਕਅਪ। ਹੋਮ ਕੇਅਰ ਦੇ ਵਿੱਚ ਆਉਂਦਾ ਆ ਕਿ ਆਪਾਂ ਬ੍ਰਸ਼ ਦੋ ਵਾਰ ਜ਼ਰੂਰ ਕਰਨਾ ਆ।
ਹੂੰ
ਸਵੇਰੇ ਕੋਸ਼ਿਸ਼ ਕਰਨੀ ਹੈ ਕਿ ਖਾਣਾ ਖਾਣ ਤੋਂ ਬਾਅਦ, ਸੋ ਮੇਨ ਆਪਣਾ ਗੋਲ ਇਹੀ ਹੈ ਕਿ ਦੰਦਾਂ ਦੇ ਉੱਤੇ ਖਾਣਾ ਵਗੈਰਾ ਨਾ ਲੱਗਿਆ ਹੋਵੇ, ਸਾਫ਼ ਹੋਣ ਦੰਦਾਂ ਦੰਦ ਅ, ਚੌਵੀ ਘੰਟੇ ਚੋਂ ਜਿੰਨਾ ਮੈਕਸਿਮਮ ਟਾਈਮ ਆਪਾਂ ਟਰਾਈ ਕਰ ਸਕਦੇ ਹਾਂ।
ਜੀ। ਹੂੰ
ਸੋ ਸਵੇਰੇ ਕੋਸ਼ਿਸ਼ ਕਰਨੀ ਹੈ ਕਿ ਖਾਣਾ ਖਾਣ ਤੋਂ ਬਾਅਦ ਤੇ ਰਾਤ ਨੂੰ ਵੀ ਖਾਣਾ ਖਾਣ ਤੋਂ ਬਾਅਦ ਆਪਾਂ ਸੌਣ ਤੋਂ ਪਹਿਲਾਂ ਬ੍ਰਸ਼ ਕਰਨਾ ਹੈ। ਰਾਤ ਨੂੰ ਜ਼ਰੂਰ ਫਲੌਸ ਵੀ ਕਰਨਾ ਨਾਲ।
ਜੀ।
ਤੇ ਇੱਕ ਆਪਣੀਆਂ ਡੈਂਟਲ ਚੈੱਕਅਪ ਤੇ ਕਲੀਨਿੰਗ ਆਪਾਂ ਰੈਗੂਲਰਲੀ ਕਰਾਉਣੀ ਆ।
ਹੂੰ
ਜੇ ਆਪਣੇ ਦੰਦ ਤੇ ਗਮਸ ਹੈਲਦੀ ਆ, every six months is good enough. ਜੇ ਸਾਨੂੰ ਗਮਸ ਦੀ ਕੋਈ ਪ੍ਰੋਬਲਮ ਹੈ, ਫਿਰ ਸਾਨੂੰ ਐਵਰੀ ਥ੍ਰੀ ਮੰਥਸ ਕਰਵਾਉਣਾ ਚਾਹੀਦਾ ਹੈ ਚੈੱਕਅਪ।
ਵੰਡਰਫੁਲ। ਤੇ ਅ, ਕਈ ਵਾਰੀ ਨਾ ਅ, ਜਦੋਂ ਮਾਰਕੀਟ ਦੇ ਵਿੱਚ ਜਾਂ ਕਿਸੇ ਸਟੋਰ ਦੇ ਵਿੱਚ ਟੁੱਥਪੇਸਟ ਲੈਣ ਜਾਈਦਾ, ਕਿਉਂਕਿ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬ੍ਰਾਂਡਸ ਪਏ ਹੁੰਦੇ ਆ, ਕੋਈ ਕਹਿੰਦੇ ਆ ਜੀ ਤੁਹਾਡੇ ਦੰਦ ਬੜੇ ਅ, ਸਫੈਦ ਹੋ ਜਾਣਗੇ, ਕੋਈ ਕਹਿੰਦੇ ਜੀ ਇਹ ਸੈਂਸਿਟੀਵਿਟੀ ਨੂੰ ਘਟਾ ਦਿੰਦੇ ਆ, ਜਾਂ ਹੋਰ ਵੀ ਬਹੁਤ ਸਾਰੇ ਕਲੇਮ ਹੁੰਦੇ ਆ।
ਹਾਂਜੀ। ਹੂੰ ਹੂੰ
ਸੋ ਤੁਹਾਡੇ ਹਿਸਾਬ ਦੇ ਨਾਲ ਜਦੋਂ ਟੁੱਥਪੇਸਟ ਖਰੀਦਣਾ ਤੇ ਕਿਹੜੇ ਇੰਗਰੀਡੀਐਂਟਸ ਦਾ ਧਿਆਨ ਰੱਖੀਏ ਵੀ ਇਹ ਚੀਜ਼ਾਂ ਇਹਦੇ ਵਿੱਚ ਨਾ ਹੋਣ ਤਾਂ ਫਿਰ ਅਸੀਂ ਆਪਣੇ ਘਰ ਲੈ ਕੇ ਜਾਈਏ?
ਹਾਂਜੀ। ਸੋ ਟੂਥਪੇਸਟ ਮੋਸਟਲੀ ਜਿਹੜੇ ਆਪਣੇ ਇੱਥੇ ਅਵੇਲੇਬਲ ਨੇ, ਉਹ ਅਪਰੂਵਡ ਹੁੰਦੇ ਨੇ ਗਵਰਨਮੈਂਟ ਵੱਲੋਂ।
ਹੂੰ ਜੀ।
ਹਾਂਜੀ, ਸੋ ਜਿਹੜੇ ਮਤਲਬ ਇੰਗਰੀਡੀਐਂਟਸ ਨਹੀਂ ਸੇਫ, ਉਹ ਮਾਰਕੀਟ ਦੇ ਵਿੱਚ ਆਉਣਗੇ ਹੀ ਨਹੀਂ।
ਹੂੰ
ਸੋ ਓਵਰਆਲ ਤੁਸੀਂ ਕੋਈ ਵੀ ਟੂਥਪੇਸਟ ਯੂਜ਼ ਕਰ ਸਕਦੇ ਹੋ। ਤੇ ਕਈ ਵਾਰੀ ਅਸੀਂ ਜ਼ਰੂਰ ਹੁਣ ਜਿਹਨੂੰ ਅਮ, ਦੰਦਾਂ ਦੀ ਪ੍ਰੋਬਲਮ ਹੋਵੇ, ਸੋ ਫੋਰ ਐਗਜ਼ਾਮਪਲ ਜੇ ਕੈਵਿਟੀਜ਼ ਹੋਣ, ਫਿਰ ਅਸੀਂ ਰੈਕਮੈਂਡ ਕਰਦੇ ਹਾਂ ਜਿਹੜੇ ਟੂਥਪੇਸਟ ਦੇ ਵਿੱਚ ਫਲੋਰਾਈਡ ਦਾ ਕੰਟੈਂਟ ਥੋੜ੍ਹਾ ਵੱਧ ਹੋਵੇ।
ਹਾਂਜੀ। ਜੀ।
ਠੀਕ ਹੈ, ਉਸੇ ਤਰ੍ਹਾਂ ਜਿਨ੍ਹਾਂ ਨੂੰ ਸੈਂਸਿਟਿਵਿਟੀ ਹੁੰਦੀ ਹੈ, ਉਹਦੇ ਵਿੱਚ ਅਸੀਂ ਉਹੋ ਜਿਹੇ ਟੂਥਪੇਸਟ ਰੈਕਮੈਂਡ ਕਰਦੇ ਹਾਂ ਜਿਹੜੇ ਸੈਂਸਿਟਿਵਿਟੀ ਦੇ ਵਿੱਚ ਹੈਲਪ ਕਰਨ।
ਹੂੰ
ਪਰ ਜੇ ਤੁਹਾਨੂੰ ਕੋਈ ਨਹੀਂ ਪ੍ਰੋਬਲਮ, ਤੁਸੀਂ ਕੋਈ ਵੀ ਟੂਥਪੇਸਟ ਜਿਹੜਾ ਡਰੱਗ ਸਟੋਰ ਦੇ ਵਿੱਚ ਅਵੇਲੇਬਲ ਆ, ਤੁਸੀਂ ਉਹ ਯੂਜ਼ ਕਰ ਸਕਦੇ ਹੋ।
ਵੰਡਰਫੁਲ। ਤੇ ਡਾਕਟਰ ਸੰਘਾ, ਅਖੀਰ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਕਿ ਜੇ ਕਿਸੇ ਨੇ ਤੁਹਾਡੇ ਤੋਂ ਕੋਈ ਸਵਾਲ ਪੁੱਛਣਾ ਹੈ, ਨੰਬਰ ਕੀ ਹੈ ਜੀ, ਤੇ ਦੂਸਰੀ ਗੱਲ ਕਿ ਜੇ ਤੁਹਾਨੂੰ ਵਿਜ਼ਿਟ ਕਰਨਾ ਹੈ ਤੇ ਐਡਰੈਸ ਕੀ ਹੈ?
ਹਾਂਜੀ, ਬਿਲਕੁਲ। ਅ, ਸਾਡੀਆਂ ਦੋ ਲੋਕੇਸ਼ਨਸ ਨੇ। ਪਹਿਲੀ ਲੋਕੇਸ਼ਨ ਹੈ ਲਿੰਕਨ ਡੈਂਟਲ ਸੈਂਟਰ, ਕੋਕਿਟਲਮ। ਉੱਥੋਂ ਦਾ ਫੋਨ ਨੰਬਰ ਆ ਛੇ ਜ਼ੀਰੋ ਚਾਰ ਪੰਜ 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 ਪਚਾਨਵੇਂ ਸੌ, six zero four five five two nine five zero zero. Address ਹੈ ਤਿੰਨ ਜ਼ੀਰੋ ਤਿੰਨ ਜ਼ੀਰੋ ਲਿੰਕਨ ਐਵਨਿਊ, ਕੋਕਿਟਲਮ। ਦੂਸਰੀ ਲੋਕੇਸ਼ਨ ਹੈ ਡੈਂਟਿਸਟ ਆਫ ਚਿਮਨੀ ਹਾਈਟਸ। ਇੱਥੋਂ ਦਾ ਫੋਨ ਨੰਬਰ ਆ six zero four five nine three five three four four.
ਹੂੰ ਜੀ। ਤੇ ਜੇਕਰ ਕਿਸੇ ਨੇ ਦਫ਼ਤਰ ਦੇ ਵਿੱਚ ਆਉਣਾ ਹੋਵੇ, ਆਫਿਸ ਦੇ ਵਿੱਚ ਆਉਣਾ ਹੋਵੇ, ਤੇ ਕੀ ਸਮਾਂ ਜਿਹਦੇ ਵਿੱਚ ਤੁਹਾਨੂੰ ਵਿਜ਼ਿਟ ਕਰ ਸਕਦੇ ਹੋ?
ਸੋ ਦੋਨੋਂ ਆਫਿਸਿਸ ਦੇ ਆਵਰਸ ਡਿਫਰੈਂਟ ਨੇ।
ਹੂੰ
ਉੱਦਾਂ ਆਵਰਸ ਸਾਡੇ ਗੂਗਲ ਦੇ ਉੱਤੇ ਲਿਸਟਡ ਨੇ, ਕਾਫੀ ਮਤਲਬ ਵੇਰੀਏਸ਼ਨ ਹੋਏਗੀ ਆਵਰਸ ਦੇ ਵਿੱਚ।
ਜੀ।
ਤੇ ਪਰ ਜਨਰਲੀ ਲਾਈਕ ਨਾਈਨ ਟੂ ਫਾਈਵ ਵਾਲੇ ਆਵਰਸ ਵੀ ਨੇ ਤੇ ਕਈ ਦਿਨ ਅਸੀਂ ਇਲੈਵਨ ਟੂ ਸੈਵਨ we open ਕਰਦੇ ਹਾਂ, ਤਾਂ ਕਿ ਜੇ ਤੁਸੀਂ ਕੰਮ ਤੋਂ ਬਾਅਦ ਆਉਣਾ, ਤੁਸੀਂ ਈਵਨਿੰਗਸ ਲੈ ਸਕੋ, ਤੇ ਸੈਟਰਡੇਜ਼ ਵੀ ਓਪਨ ਆ ਜੇ ਤੁਸੀਂ ਛੁੱਟੀ ਵਾਲੇ ਦਿਨ ਆਉਣਾ ਪਸੰਦ ਕਰਦੇ ਹੋ।
ਵੰਡਰਫੁਲ। ਡਾਕਟਰ ਸੰਘਾ, ਤੁਸੀਂ ਸਾਡੇ ਲਈ ਜਾਣਕਾਰੀ ਲੈ ਕੇ ਆਏ ਅੱਜ, ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਾਹੁੰਦੇ ਹਾਂ ਕਿ ਤੁਸੀਂ ਕੋਈ ਨਾ ਕੋਈ ਅਜਿਹੀਆਂ ਜਾਣਕਾਰੀਆਂ ਲੈ ਕੇ ਸਾਡੇ ਸਟੂਡੀਓ ਦੇ ਵਿੱਚ ਫਿਰ ਤੋਂ ਹਾਜ਼ਰ ਹੋਵੋ।
ਜ਼ਰੂਰ।
Thank you ਜੀ, ਬਹੁਤ-ਬਹੁਤ ਸ਼ੁਕਰੀਆ।